ਬਾਕੀ ਤਲਵਾੜ ਸਾਹਿਬ, ਕਿਵੇਂ ਦੇਖਦੇ ਹੋ ਵਿਧਾਇਕ ਗੋਗੀ ਦਾ ਤੁਹਾਡੇ ਨਾਲ ਵੀ ਪੁਰਾਣੀ ਸਾਂਝ ਸੀਗੀ ਤੇ ਅੱਜ ਉਹਨਾਂ ਦੇ ਵਿੱਚ?
ਗੋਗੀ ਅ, ਬੜਾ ਪਿਆਰਾ ਇਨਸਾਨ ਸੀਗਾ, ਸਾਡਾ ਭਰਾ ਵੀ ਸੀ, ਸਾਡਾ ਦੋਸਤ ਵੀ ਸੀਗਾ, ਸਾਡਾ ਪੋਲੀਟੀਕਲ ਕੁਲੀਗ ਵੀ ਸੀਗਾ, ਕਿਉਂਕਿ ਦੋ ਹਜ਼ਾਰ ਦੋ ਤੋਂ ਐਜ਼ ਏ ਕੌਂਸਲਰ ਸਫ਼ਰ ਸ਼ੁਰੂ ਮੈਂ ਵੀ ਕੀਤਾ ਸੀ ਤੇ ਉਹਨਾਂ ਨੇ ਵੀ ਕੀਤਾ ਸੀਗਾ। ਮੈਂ MLA ਬਣ ਗਿਆ ਔਰ ਉਹ ਚੇਅਰਮੈਨ ਬਣ ਗਏ ਸਰਕਾਰ ਵੱਲੋਂ, ਤੇ ਦੋ ਹਜ਼ਾਰ ਬਾਈ ਚਲੋ ਇਸ ਦੂਜੀ ਪਾਰਟੀ ਵੱਲੋਂ MLA ਬਣ ਗਏ, ਲੇਕਿਨ ਉਹਨਾਂ ਨੇ ਰਿਸ਼ਤੇ, ਪਿਆਰ ਜਿਹੜਾ ਸੀਗਾ, ਉਹ ਸਾਡੇ ਨਾਲ ਉੱਦਾਂ ਹੀ ਕੰਟੀਨਿਊ ਸੀਗਾ। ਔਰ ਅ, ਮਤਲਬ ਜਾਤੀ ਤੌਰ ਤੇ ਦੁੱਖ ਹੈ, ਝਟਕਾ ਲੱਗਿਆ ਹੈ ਵੀ this is total unbelievable. ਮੈਂ I'm not only the single person ਜਿਹੜਾ ਇਹ ਗੱਲ ਕਹਿ ਰਿਹਾ, ਅ, ਮੇਰਾ ਖਿਆਲ ਲੁਧਿਆਣੇ ਦਾ ਕੋਈ ਐਸਾ ਬੰਦਾ ਨਹੀਂ ਹੋਏਗਾ ਜਿਹੜਾ ਇਹਨੂੰ ਸੁਣ ਕੇ ਸਤਬਧ ਨਹੀਂ ਹੈ, ਜਿਹੜਾ ਸ਼ੌਕਡ ਨਹੀਂ ਹੋ ਰਿਹਾ, ਕਿਉਂਕਿ we never expect from Gogi this type of things, ਕਿਉਂਕਿ ਉਹ ਬੰਦਾ ਅ, ਦਲੇਰ ਸੀ, ਜਿੰਦਾ ਦਿਲ ਸੀਗਾ, ਹਮੇਸ਼ਾ ਹੱਸਣ ਖੇਡਣ ਵਾਲਾ ਸੀ। ਔਰ ਇਸ ਘਰ ਦੇ ਵਿੱਚ ਮੈਂ ਜਿੰਨੀ ਵਾਰੀ ਆਇਆ, ਮੈਨੂੰ ਅੱਜ ਯਾਦ ਹੈ, ਠੀਕ ਹੈ ਪਿਛਲੇ ਦੋ ਤਿੰਨ ਸਾਲਾਂ ਤੋਂ ਨਹੀਂ ਆ- ਆਉਣਾ ਹੋਇਆ, ਲੇਕਿਨ ਉਸ ਤੋਂ ਪਹਿਲਾਂ ਜਿੰਨੀ ਵਾਰੀ ਵੀ ਆਇਆ ਸੀ, ਇੱਥੇ ਰੋਟੀਆਂ ਖਾਣੀਆਂ, ਚਾਹਾਂ ਪੀਣੀਆਂ, ਹਾਸੇ ਖੇਡੇ ਕਰਨੇ। ਲੇਕਿਨ ਅੱਜ ਉਸ ਘਰ 'ਚ ਆਇਆ, ਕਿਹੜੇ ਮਾਹੌਲ 'ਚ ਆਇਆ, ਮਤਲਬ ਆਪ ਨੂੰ ਬੜਾ ਫੀਲ ਹੁੰਦਾ।
ਤਲਵਾੜ ਸਾਹਿਬ, ਜੋ ਤੁਹਾਡੇ ਗੋਲੀ ਚੱਲੀ ਸੀ, ਉਹ ਵੀ ਉੱਥੇ ਆਏ ਸੀਗੇ ਤੁਹਾਡੇ ਘਰੇ, ਤੇ ਉਦੋਂ ਵੀ ਤੁਹਾਨੂੰ
ਹਾਂ। ਜਦੋਂ ਅ, ਮੇਰੇ ਵਾਲਾ ਇਸ਼ੂ ਹੋਇਆ ਸੀਗਾ, ਜਦੋਂ ਕਾਰ ਤੇ ਗੋਲੀ ਲੱਗੀ ਸੀ, I think ਮਤਲਬ he is the single M L A from Ludhiana from Aam Aadmi Party ਜਿਹੜਾ ਸਰਕਾਰ ਦਾ ਨੁਮਾਇੰਦਾ ਬਣ ਕੇ ਵੀ ਆਇਆ ਤੇ ਭਰਾ ਬਣ ਕੇ ਵੀ ਆਇਆ। ਉਹਨੇ ਓਪਨਲੀ ਮੀਡੀਆ ਸਾਹਮਣੇ ਗੱਲ ਕਹੀ ਸੀ ਕਿ ਮੈਂ ਇੱਕ ਆਪਣੇ ਭਰਾ ਦੇ ਘਰ ਵੀ ਆਇਆ ਤੇ ਇੱਕ MLA ਵੀ ਆਇਆ ਵਾ, ਦੋਨੋਂ ਤਰ੍ਹਾਂ ਤਰੀਕੇ ਨਾਲ ਉਹ ਆਇਆ ਸੀਗਾ। ਸੋ ਆ- ਉਹਨੂੰ ਰਿਸ਼ਤੇ ਨਿਭਾਉਣੇ ਆਉਂਦੇ ਸੀ। ਔਰ ਅੱਜ ਉਹਦੇ ਜਾਣ ਦੇ ਨਾਲ ਅ, ਕਈ ਵਾਰੀ ਲੋਕ ਕਹਿੰਦੇ ਨਾ ਜੀ, ਪੋਲੀਟੀਕਲੀ ਲੋਕ ਇਹਨਾਂ ਗੱਲਾਂ ਸੋਚਦੇ ਆ ਵੀ ਸਾਡਾ ਦਿਲ ਦਾ ਇੱਕ ਟੁਕੜਾ ਨਿਕਲ ਗਿਆ ਹੱਥੋਂ, ਸਾਡਾ ਭਰਾ ਚਲਾ ਗਿਆ, ਸਾਡਾ ਬੜਾ ਚੰਗਾ ਦੋਸਤ ਚਲਾ ਗਿਆ। ਔਰ ਰਾਜਨੀਤੀ ਤਾਂ ਚਲੋ ਹੁੰਦੀ ਰਹਿਣੀ ਹੈ, ਕਦੀ ਕੋਈ ਕਰ ਗਿਆ, ਕਦੀ ਕੋਈ ਕਰ ਗਿਆ, ਲੇਕਿਨ ਰਿਸ਼ਤੇ ਨਹੀਂ ਖਤਮ ਹੁੰਦੇ।
ਤੁਸੀਂ ਕਿਹਾ ਕਿ ਇੱਕ ਭਰਾ ਚਲਾ ਗਿਆ, ਇੱਕ ਦੋਸਤ ਚਲਾ ਗਿਆ। ਕਦੇ ਤੁਹਾਡੇ ਨਾਲ ਉਹਨਾਂ ਨੇ ਕਦੇ ਆਪਣੇ ਦਿਲ ਦੀ ਕੋਈ ਐਸੀ ਗੱਲ ਸਾਂਝੀ ਕੀਤੀ ਕਿ ਜਿੱਥੇ ਉਹਨਾਂ ਨੇ ਦੱਸਿਆ ਹੋਵੇ ਕਿ ਮੈਨੂੰ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਅੰਦਰੋਂ ਕੋਈ ਮੈਂਟਲ ਡਿਸਟਰਬੈਂਸ ਹੈ?
ਮੇਰੇ ਨਾਲ ਤਾਂ ਕੱਲ੍ਹ ਨਹੀਂ ਹੋਈ ਗੱਲ, ਕਿਉਂਕਿ ਕੱਲ੍ਹ ਤਾਂ ਵਿਚਾਰਾ ਰਿਹਾ ਨਹੀਂ। ਪਰਸੋਂ ਮੇਰੇ ਨਾਲ ਫੋਨ ਤੇ ਗੱਲ ਹੋਈ ਸੀ, ਲੇਕਿਨ ਇਹੋ ਜਿਹਾ ਕੁਝ ਵੀ ਨਹੀਂ ਹੈ ਵੀ ਜੇ ਉਹ ਕਵੇ ਕਿ ਮੈਂ ਪਰੇਸ਼ਾਨ ਆ ਜਾਂ ਮੈਨੂੰ ਕਿਸੇ ਚੀਜ਼ ਦਾ ਦੁੱਖ ਹੈ ਜਾਂ ਕੋਈ ਗੱਲ ਆ। ਉਲਟਾ ਉਹ ਤਾਂ ਅ, ਸਾਨੂੰ ਮੋਟੀਵੇਟ ਕਰ ਰਿਹਾ ਹੁੰਦਾ ਸੀਗਾ, ਠੀਕ ਹੈ ਯਾਰ, ਕੋਈ ਗੱਲ ਨਹੀਂ, ਅਗਰ ਤੁਸੀਂ ਇਲੈਕਸ਼ਨ ਰਹਿ ਗਏ ਤੇ ਤੁਹਾਡਾ ਭਰਾ MLA ਬਣਿਆ ਵਾ, ਤੇ ਸੋ ਜੇ ਤੁਹਾਨੂੰ ਕੋਈ ਕੰਮ ਹੋਏਗਾ ਲੋਕਾਂ ਦਾ ਜਾਂ ਕੋਈ ਆਪ- ਆਪਣਾ ਕੰਮ ਹੋਏਗਾ ਤੇ ਮੈਨੂੰ ਜ਼ਰੂਰ ਦੱਸਣਾ। ਔਰ ਮੈਨੂੰ ਅੱਜ ਵੀ ਯਾਦ ਹੈ ਕਿ ਅਸੀਂ ਇਲੈਕਸ਼ਨ ਲੂਜ਼ ਕਰ ਗਏ ਸੀਗੇ ਔਰ ਉਹ ਗੋਗੀ ਇਲੈਕਸ਼ਨ ਜਿੱਤ ਗਿਆ ਸੀਗਾ, ਤੇ ਦੋ ਤਿੰਨ ਡੇਜ਼, ਕਿਉਂਕਿ ਜਦੋਂ ਆਪ ਹਾਰਦੇ ਆ ਤੇ ਬੰਦਾ ਉਸ ਸਦਮੇ 'ਚ ਹੁੰਦਾ ਹੈ, ਮੈਂ ਗੱਲ ਨਹੀਂ ਕਰ ਪਾਇਆ ਤੇ ਹੀ ਕਾਲਡ ਮੀ ਅਪ। ਗੋਗੀ ਦਾ ਆਪਣਾ ਮੈਨੂੰ ਫੋਨ ਆਇਆ ਸੀਗਾ ਔਰ ਜਿਹੜੇ ਉਹਦੇ ਵਰਡ ਸੀਗੇ, ਅੱਜ ਵੀ ਕੰਨਾਂ 'ਚ ਗੂੰਜਦੇ ਆ। ਕਹਿੰਦੇ, "ਸੰਜੇ, ਤੂੰ ਮੈਨੂੰ ਵਧਾਈ ਨਹੀਂ ਦਿੱਤੀ, ਔਰ ਇਹ ਕਲਮ ਵੀ ਤੇਰੀ ਹੈ, ਸ਼ਾਹੀ ਵੀ ਤੇਰੀ ਹੈ ਤੇ ਪੇਪਰ ਵੀ ਤੇਰਾ, ਜਦੋਂ ਮਰਜ਼ੀ ਵਰਤ ਕੇ ਦੇਖ ਲਈ। ਠੀਕ ਹੈ, ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੋਈ ਮੈਨੂੰ ਇਹੋ ਜਿਹਾ ਕੋਈ ਕੰਮ ਨਹੀਂ ਪਿਆ ਜਿਹੜਾ ਮੈਂ ਗੋਗੀ ਨੂੰ ਕਹਿੰਦਾ, ਲੇਕਿਨ ਉਹਨੇ ਆਪਣੇ ਵੱਲੋਂ ਇੱਕ ਭਰਾ ਦਾ ਫਰਜ਼ ਨਿਭਾਇਆ ਸੀ।
ਹੂੰ
ਸੋ ਇਹ ਦਿਲ 'ਚ
ਮਤਲਬ ਕਹਿ ਸਕਦੇ ਹਾਂ ਕਿ ਉਹ ਪਾਰਟੀ ਲਾਈਨ ਤੋਂ ਹਮੇਸ਼ਾ ਉੱਪਰ ਉੱਠ ਕੇ ਉਹ ਰਿਸ਼ਤਿਆਂ ਨੂੰ ਪਹਿਲਾਂ ਅਹਿਮੀਅਤ ਦਿੰਦੇ ਸੀ।
ਮੇਰਾ ਖਿਆਲ ਹੈ ਕਿ ਅਗਰ ਕਿਸੇ ਵੀ ਕਾਂਗਰਸੀ ਨੂੰ ਪੁੱਛ ਲਓ, ਮੈਂ ਇਹ ਪਾਰਟੀ ਦੀ ਗੱਲ ਕਰਨ ਲੱਗਾ, ਕੋਈ ਵੀ ਬੰਦਾ ਉਹਨੂੰ ਲੈ ਕੇ ਮਤਲਬ ਇੱਦਾਂ ਦੇ ਉਹਦੇ ਮਨ 'ਚ ਉਹ ਦੁਰਭਾਵਨਾ ਨਹੀਂ ਹੋਏਗੀ, ਪਿਆਰ ਹੋਏਗਾ।
ਹੂੰ
ਮੈਂ ਅੱਜ ਖੜ੍ਹਾ, ਇੱਕ ਤਾਂ ਮੈਂ ਉਸ ਰਿਸ਼ਤੇ ਨਾਲ ਖੜ੍ਹਾ ਕਿ ਮੇਰਾ ਇੱਕ ਭਰਾਵਾਂ ਵਾਲਾ ਰਿਸ਼ਤਾ ਸੀਗਾ, ਮੇਰੇ ਨਾਲ ਪੋਲੀਟੀਕਲ ਸਫ਼ਰ ਵੀ ਤੈਅ ਕੀਤਾ। ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹਾਂ ਲੁਧਿਆਣੇ ਦਾ। ਮੈਂ ਉਸ ਰਿਸ਼ਤੇ ਨਾਲ ਵੀ ਆਇਆ ਕਿ ਸਾਡੀ ਪਾਰਟੀ ਵੱਲੋਂ ਉਸ ਬੰਦੇ ਨਾਲ ਕਿਸੇ ਦਾ ਕੋਈ ਵੈਰ ਵਿਰੋਧ ਹੈ ਹੀ ਨਹੀਂ। ਠੀਕ ਹੈ, ਪੋਲੀਟੀਕਲ ਇਸ਼ੂ ਚੱਲਦੇ ਰਹਿੰਦੇ ਆ, ਜਦੋਂ ਆਪਾਂ ਇੱਕ ਦੂਜੇ ਨਾਲ ਇਲੈਕਸ਼ਨ ਲੜਦੇ ਹਾਂ, ਚੀਜ਼ਾਂ ਹੁੰਦੀਆਂ, ਬਟ ਚੰਗਾ ਬੰਦਾ ਸੀਗਾ, ਸਾਡਾ ਭਰਾ ਸੀਗਾ, ਸਾਡਾ ਚੰਗਾ ਯਾਰ ਸੀ, ਲੁਧਿਆਣੇ ਦਾ ਚੰਗਾ ਲੀਡਰ ਸੀਗਾ, ਜਿਹੜਾ ਅਸੀਂ ਗਵਾ ਲਿਆ।
ਬਿਲਕੁਲ ਠੀਕ ਹੈ। ਦੇਖੋ, ਅਸੀਂ ਗੱਲਬਾਤ ਕਰ ਰਹੇ ਸੀਗੇ ਲਗਾਤਾਰ।